ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਕਰਾਂਗੇ ਜੀ ਪੂਰੇ ਸੂਟ ਦੀ ਕਟਾਈ। ਇਹ ਸਾਡੇ ਕੋਲ ਆਲ ਓਵਰ ਸੂਟ ਹੈ, ਇਸ ਦੇ ਉੱਪਰ ਲੈਸ ਡਿਜ਼ਾਈਨ ਹੋਇਆ, ਇਹ ਗਲੇ ਦੇ ਉੱਪਰ ਆਏਗਾ ਡਿਜ਼ਾਈਨ, ਇਹ ਵਰਕ ਹੋਇਆ ਹੈ, ਇਹ ਬਾਜੂ ਤੇ ਆਏਗਾ, ਸੇਮ ਵਰਕ ਇਸੇ ਤਰ੍ਹਾਂ ਦਾ ਪੌਂਚੇ ਤੇ ਆਏਗਾ। ਆਓ ਜੀ ਕਰਦੇ ਹਾਂ ਸੂਟ ਦੀ ਕਟਿੰਗ ਸਟਾਰਟ। ਦੇਖੋ ਜੀ, ਇਹ ਲੈਸ ਆਏਗੀ ਘੇਰੇ ਤੇ, ਇਹ ਦੇਖੋ ਇਹ ਗਲੇ ਤੇ ਆਏਗਾ ਇਸ ਤਰ੍ਹਾਂ, ਇਹ ਨਾਲ ਹੀ ਬਾਹਾਂ ਬਣੀਆਂ ਹੋਈਆਂ, ਠੀਕ ਹੈ। ਇਹ ਅੱਗੇ ਪੌਂਚਾ ਬਣਿਆ ਹੋਇਆ ਹੈ, ਪੌਂਚੇ ਤੇ ਆਏਗਾ ਵਰਕ, ਠੀਕ ਹੈ। ਆਓ ਜੀ, ਸਭ ਤੋਂ ਪਹਿਲਾਂ ਅਸੀਂ ਲਵਾਂਗੇ ਇਸ ਦੀ ਲੰਬਾਈ, ਤੁਹਾਨੂੰ ਨਾਪ ਸ਼ੋਅ ਕਰਦੇ ਹਾਂ। ਇਹ ਦੇਖੋ ਜੀ, ਇਹ ਸਾਡੇ ਕਸਟਮਰ ਦਾ ਨਾਪ ਹੈਗਾ। ਅਸੀਂ ਇਸ ਨਾਪ ਦੇ ਅਕੋਰਡਿੰਗ ਹੀ ਸਾਰੇ ਸੂਟ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਆਓ ਜੀ ਲੈਂਦੇ ਹਾਂ ਪਹਿਲਾਂ ਲੰਬਾਈਆਂ। ਦੇਖੋ ਜੀ, ਤੁਸੀਂ ਪੂਰੇ ਸੂਟ ਨੂੰ ਇਸ ਤਰ੍ਹਾਂ ਖੋਲ੍ਹ ਲੈਣਾ। ਇੱਧਰ ਘੇਰਾ ਹੈ ਸਾਡਾ, ਇੱਥੋਂ ਅਸੀਂ ਇਸ ਦੀ ਲੈਂਥ ਲਵਾਂਗੇ ਬਤਾਲੀ। ਇਸ ਤੇ ਲੈਸ ਲੱਗੀ ਹੋਈ ਹੈ, ਇਸ ਦੀ ਫੋਲਡਿੰਗ ਦੀ ਕੋਈ ਜ਼ਰੂਰਤ ਨਹੀਂ ਸਾਨੂੰ, ਠੀਕ ਹੈ। ਇਹ ਪਹਿਲਾਂ ਹੀ ਰੈਡੀ ਹੋਇਆ। ਇੱਥੋਂ ਅਸੀਂ ਲਵਾਂਗੇ ਬਤਾਲੀ ਇੰਚ ਲੈਂਥ ਲਵਾਂਗੇ, ਬਤਾਲੀ ਇੰਚ। ਇਸ ਤਰ੍ਹਾਂ ਅਸੀਂ ਇੱਕ ਲੈਂਥ ਲੈ ਲਈ, ਫਿਰ ਇਸ ਨੂੰ ਇਸੇ ਤਰ੍ਹਾਂ ਡਬਲ ਕਰ ਲਾਂਗੇ। ਤੁਸੀਂ ਇਹ ਦੇਖੋ, ਇੱਥੋਂ ਕੰਨੀ ਨੂੰ ਫੜ ਲੈਣਾ, ਇਸੇ ਤਰ੍ਹਾਂ ਇੱਕ ਲੈਂਥ ਸਾਡੀ ਹੋ ਗਈ। ਇਸੇ ਤਰ੍ਹਾਂ ਅਸੀਂ ਦੂਸਰੀ ਲੈਂਥ ਲੈ ਲੈਣੀ। ਇਹ ਦੇਖੋ, ਦੇਖੋ ਜੀ, ਅਸੀਂ ਕੱਪੜੇ ਨੂੰ ਡਬਲ ਕਰ ਲਿਆ, ਠੀਕ ਹੈ। ਇੱਥੋਂ ਲੈਂਥ ਅਸੀਂ ਲਈ ਸੀ ਬਤਾਲੀ ਇੰਚ ਫਰੰਟ ਵਾਲੇ ਪੀਸ ਦੀ, ਪਿਛਲੇ ਪੀਸ ਦੀ ਅਸੀਂ ਤਿੰਨ ਇੰਚ ਵੱਧ ਲਵਾਂਗੇ, ਪੰਤਾਲੀ ਇੰਚ ਲਵਾਂਗੇ, ਠੀਕ ਹੈ। ਇਹ ਦੇਖੋ, ਇੱਥੋਂ ਅਸੀਂ ਸਿੱਧਾ ਹੀ ਇਹ ਪੀਸ ਕਟਿੰਗ ਕਰ ਦਾਂਗੇ, ਠੀਕ ਹੈ। ਦੇਖੋ ਜੀ, ਅਸੀਂ ਇਸ ਤਰ੍ਹਾਂ ਦੋ ਲੰਬਾਈਆਂ ਕਟਿੰਗ ਕਰ ਲਈਆਂ ਨੇ। ਇਹ ਦੇਖੋ, ਇਹ ਫਰੰਟ ਵਾਲਾ ਪੀਸ ਹੈ, ਇਹ ਬੈਕ ਵਾਲਾ ਪੀਸ ਹੈ। ਦੋ ਲੰਬਾਈਆਂ ਕਰਕੇ ਉਸ ਦੇ ਵਿੱਚ ਜਿੰਨਾ ਫੋਲਡਿੰਗ ਹੋਣਾ ਸੀ ਉਹ ਅਸੀਂ ਕਟਿੰਗ ਕਰ ਲਿਆ ਪੀਸ ਨੂੰ, ਅਸੀਂ ਇਹ ਕੱਪੜੇ ਨਾਲੋਂ ਅਲੱਗ ਕਰ ਦਿੱਤਾ। ਇਸ ਤਰ੍ਹਾਂ ਇਹ ਬਾਹਾਂ ਵਾਲਾ ਵੀ ਨਾਲ ਹੀ ਆਏਗਾ। ਹੁਣ ਅਸੀਂ ਇਸ ਨੂੰ ਇੱਥੋਂ ਸੈਂਟਰ ਚੋਂ ਕਟਿੰਗ ਕਰਾਂਗੇ, ਠੀਕ ਹੈ। ਇਹਨੂੰ ਕੱਲਾ ਕੱਲਾ ਕਰ ਦਾਂਗੇ।
ਇਹ ਅਸੀਂ ਸਾਹਮਣੇ ਵਾਲਾ ਪੀਸ ਲਵਾਂਗੇ, ਬੈਕ ਵਾਲੇ ਨੂੰ ਬਾਅਦ ਵਿੱਚ ਕਟਿੰਗ ਕਰਾਂਗੇ। ਹੁਣ ਇੱਥੋਂ ਇਹ ਜੋ ਸਾਡੀ ਲੈਸ ਲੱਗੀ ਹੋਈ ਹੈ, ਇਸ ਤੋਂ ਅਸੀਂ ਕੱਪੜੇ ਦਾ ਸੈਂਟਰ ਕਰਾਂਗੇ, ਇਹ ਸਾਡੇ ਗਲੇ ਤੇ ਆਏਗਾ। ਠੀਕ ਹੈ, ਇਸ ਤਰ੍ਹਾਂ ਅਸੀਂ ਸੈਂਟਰ ਕਰਕੇ ਇਹਦੀ ਸੈਟਿੰਗ ਕਰਾਂਗੇ ਇਸ ਤਰ੍ਹਾਂ। ਇਹ ਦੇਖੋ ਜੀ, ਅਸੀਂ ਗਲੇ ਤੋਂ ਜਿਹੜੀ ਲੈਸ ਲੱਗੀ ਸੀ ਉਸ ਦਾ ਅਸੀਂ ਸੈਂਟਰ ਕਰ ਲਿਆ, ਕੱਪੜਾ ਫੋਲਡ ਕਰ ਲਿਆ। ਹੁਣ ਸਾਡੇ ਕਸਟਮਰ ਦਾ ਘੇਰਾ ਹੈਗਾ ਸਤਾਰਾਂ ਇੰਚ, ਅਸੀਂ ਤਿੰਨ ਇੰਚ ਪਲੱਸ ਲਵਾਂਗੇ, ਸਾਨੂੰ ਚਾਹੀਦਾ ਵੀਹ ਇੰਚ। ਠੀਕ ਹੈ, ਇੱਥੋਂ ਅਸੀਂ ਦਸ ਦਸ ਇੰਚ ਦੀ ਮਾਰਕ ਕਰਕੇ ਇਸ ਦੀ ਅਸੀਂ ਕਟਿੰਗ ਕਰ ਦਾਂਗੇ। ਇਹ ਦੇਖੋ, ਅਸੀਂ ਪੀਸ ਕਟਿੰਗ ਕਰ ਲਿਆ। ਇਹ ਸਾਡੇ ਬਾਹਾਂ ਦਾ ਪੀਸ ਬਚਿਆ, ਇਸ ਦੇ ਵਿੱਚੋਂ ਅਸੀਂ ਬਾਂਹ ਬਣਾਵਾਂਗੇ। ਠੀਕ ਹੈ, ਦੂਸਰੇ ਪੀਸ ਵਿੱਚੋਂ ਵੀ ਅਸੀਂ ਇੰਨਾ ਹੀ ਪੀਸ ਕੱਢਾਂਗੇ। ਇਹ ਜੋ ਦੋ ਪੀਸ ਅਸੀਂ ਲਾਏ ਸੀ, ਇਹ ਫਰੰਟ ਵਾਲਾ, ਇਹ ਬੈਕ ਵਾਲਾ, ਇਹਦੇ ਵਿੱਚੋਂ ਵੀ ਅਸੀਂ ਇੰਨਾ ਪੂਰਾ ਪੂਰਾ ਪੀਸ ਕੱਢਾਂਗੇ। ਹੁਣ ਦੇਖੋ, ਅਸੀਂ ਦੋਨੋਂ ਪੀਸ ਸੈੱਟ ਕਰ ਲਏ ਨੇ। ਪਿਛਲਾ ਪੀਸ ਵੀ ਅਸੀਂ ਓਨਾ ਹੀ ਪੂਰਾ ਪੂਰਾ ਕਟਿੰਗ ਕਰ ਲਿਆ ਜਿੰਨਾ ਫਰੰਟ ਵਾਲਾ, ਦਸ ਇੰਚ ਘੇਰਾ। ਠੀਕ ਹੈ, ਆਓ ਹੁਣ ਇਸ ਦੀ ਕਰਦੇ ਹਾਂ ਮਾਰਕਿੰਗ। ਤੀਰਾ ਹੈਗਾ ਸਾਢੇ ਦਸ ਇੰਚ, ਅਸੀਂ ਲਵਾਂਗੇ ਸਵਾ ਪੰਜ। ਠੀਕ ਹੈ ਜੀ, ਮੋਢਾ ਹੈਗਾ ਸਾਢੇ ਸੱਤ ਇੰਚ, ਅਸੀਂ ਲਵਾਂਗੇ ਸੱਤ ਇੰਚ। ਨਾਪ ਸਾਡਾ ਬਹੁਤ ਜ਼ਿਆਦਾ ਸਲਿਮ ਹੈ। ਠੀਕ ਹੈ, ਛਾਤੀ ਹੈਗੀ ਪੰਦਰਾਂ ਇੰਚ, ਇਹਨੂੰ ਪਲੇਟ ਨਹੀਂ ਪੈਣਗੇ ਸੂਟ ਨੂੰ, ਵਿਦਆਊਟ ਪਲੇਟ ਹੈ। ਇੱਥੋਂ ਅਸੀਂ ਲਵਾਂਗੇ ਪੰਜ ਇੰਚ। ਇਸ ਤਰ੍ਹਾਂ ਬਾਕਸ ਬਣਾ ਲੈਣਾ। ਇੱਥੋਂ ਅਸੀਂ ਇੱਕ ਇੰਚ ਦੀ ਕਾਟ ਦੇਵਾਂਗੇ। ਇਹ ਸਾਡੀ ਫਰੰਟ ਵਾਲੀ ਕਾਟ ਹੈ।
ਇਹ ਸਾਡੀ ਬੈਕ ਵਾਲੀ ਕਾਟ ਹੈ। ਠੀਕ ਹੈ ਜੀ। ਸਾਈਡ ਹੈਗੀ ਹੈ ਸਾਢੇ ਪੰਦਰਾਂ, ਅਸੀਂ ਰੱਖਾਂਗੇ ਸੋਲਾਂ ਇੰਚ। ਕਮਰ ਲਾਵਾਂਗੇ ਸਾਢੇ ਛੇ ਤੇ, ਕਮਰ ਹੈਗੀ ਚੌਦਾਂ ਇੰਚ, ਸੱਤ ਇੰਚ ਰੱਖਾਂਗੇ। ਹਿੱਪ ਸਾਢੇ ਸਤਾਰਾਂ, ਪੌਣੇ ਨੌ। ਇੱਥੋਂ ਤੁਸੀਂ ਇਸ ਤਰ੍ਹਾਂ ਇਸ ਨੂੰ ਮਿਲਾ ਸਕਦੇ ਹੋ। ਠੀਕ ਹੈ ਜੀ। ਆਓ ਕਰਦੇ ਹਾਂ ਕਟਿੰਗ ਸੂਟ ਦੀ। ਇੱਧਰ ਅਸੀਂ ਲਾਵਾਂਗੇ ਘੇਰੇ ਦੇ ਨਿਸ਼ਾਨ, ਸਤਾਰਾਂ ਇੰਚ ਘੇਰਾ ਹੈ। ਇਸ ਨੂੰ ਅਸੀਂ ਇਸ ਤਰ੍ਹਾਂ ਹਿੱਪ ਨਾਲ ਮਿਲਾ ਦਾਂਗੇ। ਇਹ ਸਾਡੇ ਕਮੀਜ਼ ਦੀ ਕਟਿੰਗ ਹੋ ਗਈ। ਜਿੰਨਾ ਵੀ ਤੁਸੀਂ ਮਾਰਜਨ ਰੱਖਣਾ ਚਾਹੁੰਦੇ ਹੋ ਵਿੱਚ ਰੱਖ ਕੇ ਬਾਕੀ ਕੱਪੜਾ ਐਕਸਟਰਾ ਜੋ ਕਟਿੰਗ ਕਰ ਸਕਦੇ ਹੋ। ਠੀਕ ਹੈ ਜੀ। ਆਓ ਹੁਣ ਕਰਦੇ ਹਾਂ ਬਾਜੂ ਦੀ ਕਟਿੰਗ, ਸੌਰੀ ਫਰੰਟ ਵਾਲੀ ਕਾਟ ਪਾਉਂਦੇ ਹਾਂ। ਇਸ ਤਰ੍ਹਾਂ ਤੁਸੀਂ ਪਿੱਛੇ ਵਾਲੇ ਪੀਸ ਨੂੰ ਚੱਕ ਲੈਣਾ। ਗਲਾ ਸਾਡਾ ਬਹੁਤ ਹੀ ਛੋਟਾ ਹੈ, ਇਸ ਲਈ ਅਸੀਂ ਅਸੀਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਇਹ ਦੋ ਇੰਚ ਦੇ ਵਿੱਚ ਵਿੱਚ ਗਲਾਈ ਪਾਈ ਹੈ। ਠੀਕ ਹੈ। ਇਹ ਸਾਡੇ ਕਮੀਜ਼ ਦੀ ਕਟਿੰਗ ਹੋ ਗਈ, ਇਸ ਨੂੰ ਪਲੇਟ ਨਹੀਂ ਪੈਣਗੇ। ਆਓ ਹੁਣ ਕਰਦੇ ਹਾਂ ਬਾਂਹ ਦੀ ਕਟਿੰਗ। ਬਾਂਹ ਹੈਗੀ ਸੋਲਾਂ ਇੰਚ, ਇਹ ਦੇਖੋ। ਇੱਥੋਂ ਅਸੀਂ ਕਟਿੰਗ ਕਰ ਲਾਂਗੇ, ਅਲੱਗ-ਅਲੱਗ ਕਰ ਲਾਂਗੇ ਦੋਨਾਂ ਪੀਸਾਂ ਨੂੰ। ਇੱਥੋਂ ਇਸ ਦਾ ਸੈਂਟਰ ਕਰ ਲਾਂਗੇ। ਠੀਕ ਹੈ।
ਮੋਢਾ ਸਾਡਾ ਹੈਗਾ ਸੱਤ ਇੰਚ, ਸਾਢੇ ਸੱਤ, ਛੋਟਾ ਜਿਹਾ ਜੋੜ ਪਏਗਾ ਦੋਨਾਂ ਬਾਹਾਂ ਦੇ ਵਿੱਚ। ਬਾਂਹ ਦੀ ਕਟਿੰਗ ਕਰਦੇ ਹਾਂ। ਇੱਥੋਂ ਅਸੀਂ ਰੱਖਾਂਗੇ ਢਾਈ ਇੰਚ, ਇੱਧਰ ਨੂੰ ਅਸੀਂ ਰੱਖਾਂਗੇ ਸੱਤ ਇੰਚ। ਇੱਥੋਂ ਅਸੀਂ ਇਸ ਨੂੰ ਗੁਲਾਈ ਦੇਵਾਂਗੇ। ਅੱਗੋਂ ਬਾਂਹ ਥੋੜ੍ਹੀ ਖੁੱਲ੍ਹੀ ਰੱਖਣੀ ਹੈ, ਇਸ ਲਈ ਛੇ ਇੰਚ ਰੱਖਾਂਗੇ। ਜੋੜ ਸਾਡਾ ਸਿਲਾਈਆਂ ਦੇ ਵਿੱਚ ਹੀ ਜਾਏਗਾ, ਸਾਨੂੰ ਐਕਸਟਰਾ ਕੱਪੜਾ ਚਾਹੀਦਾ ਸੀ ਇਸ ਲਈ, ਠੀਕ ਹੈ। ਬਾਂਹ ਦੀ ਅਸੀਂ ਫਰੰਟ ਵਾਲੀ ਕਾਟ ਜੋ ਹੈ ਉਹ ਨਹੀਂ ਪਾਵਾਂਗੇ ਕਿਉਂਕਿ ਅਸੀਂ ਅਲੱਗ-ਅਲੱਗ ਰੱਖੀ ਹੋਈ ਹੈ ਬਾਂਹ, ਤੇ ਇਸ ਦੀ ਕਾਟ ਅਸੀਂ ਜੋੜ ਪਾਉਣ ਤੋਂ ਬਾਅਦ ਵਿੱਚ ਸਟਿਚਿੰਗ ਟਾਈਮ ਹੀ ਪਾਵਾਂਗੇ, ਠੀਕ ਹੈ ਜੀ। ਆਓ ਜੀ ਕਰਦੇ ਹਾਂ ਸਲਵਾਰ ਦੀ ਕਟਿੰਗ। ਇਹ ਵਰਕ ਜੋ ਹੈ ਸਾਡੀ ਸਲਵਾਰ ਦੇ ਪਹੁੰਚੇ ਤੇ ਆਏਗਾ। ਇਸ ਦੀ ਅਸੀਂ ਲੈਂਥ, ਟੋਟਲ ਲੈਂਥ ਹੈਗੀ ਹੈ ਸੈਂਤੀ ਇੰਚ, ਇਸ ਵਿੱਚੋਂ ਚਾਰ ਇੰਚ ਬੈਲਟ ਮਾਈਨਸ ਕਰਕੇ ਬਾਕੀ ਅਸੀਂ ਲੈਂਥ ਰੱਖਾਂਗੇ ਇਸ ਦੀ, ਠੀਕ ਹੈ ਜੀ। ਸੈਂਤੀ ਚੋਂ ਚਾਰ ਇੰਚ ਮਾਈਨਸ ਕਰਾਂਗੇ ਤਾਂ ਤੇਤੀ ਇੰਚ ਰਹਿ ਜਾਏਗਾ। ਤੇਤੀ ਇੰਚ ਦੇ ਵਿੱਚ ਅਸੀਂ ਇੱਕ ਇੰਚ ਪਲੱਸ ਕਰਾਂਗੇ ਹੋਰ ਸਟਿਚਿੰਗ ਲਈ, ਸਿਲਾਈ ਵਿੱਚ ਜੋ ਵੀ ਸਾਡਾ ਮਾਰਜਨ ਆਏਗਾ ਤਾਂ ਉਹ ਹੋ ਜਾਏਗਾ ਚੌਂਤੀ ਇੰਚ, ਠੀਕ ਹੈ। ਅਸੀਂ ਚੌਂਤੀ ਇੰਚ ਤੇ ਕਟਾਈ ਕਰਾਂਗੇ। ਚੌਂਤੀ ਇੰਚ ਦੀ ਅਸੀਂ ਲੈਂਥ ਕੱਟ ਲਈ ਹੈ। ਤੁਸੀਂ ਹੁਣ ਇਧਰੋਂ ਸੈਂਟਰ ਦੇ ਵਿੱਚੋਂ ਇਹ ਕੱਪੜੇ ਨੂੰ ਕਟਿੰਗ ਕਰ ਲੈਣਾ ਹੈ। ਇਸ ਨੂੰ ਅਲੱਗ-ਅਲੱਗ ਕਰਕੇ ਕਢਾਈ ਦਾ ਸੈਂਟਰ ਕਰਕੇ ਤੇ ਪੌਂਚੇ ਦੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਅਸੀਂ ਕਢਾਈ ਦਾ ਸੈਂਟਰ ਕਰ ਲਿਆ। ਇਹ ਦੇਖੋ, ਬਿਲਕੁਲ ਇਸ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਬਰਾਬਰ ਕਰ ਲਿਆ, ਠੀਕ ਹੈ। ਇੱਥੋਂ ਅਸੀਂ ਛੇ ਇੰਚ ਦਾ ਪੌਂਚਾ ਕਟਿੰਗ ਕਰਾਂਗੇ।
ਠੀਕ ਹੈ ਜੀ, ਇਹ ਸਾਡਾ ਪੌਂਚਾ ਕਟਿੰਗ ਹੋ ਗਿਆ। ਹੁਣ ਕਰਦੇ ਹਾਂ ਕੁੰਦਿਆਂ ਦੀ ਕਟਿੰਗ। ਕੁੰਦਿਆਂ ਲਈ ਅਸੀਂ ਕੱਪੜਾ ਦੇਖੋ ਵਿਛਾ ਲਿਆ, ਇਹ ਅਸੀਂ ਬਰ ਜੋੜ ਕੇ ਕੁੰਦੇ ਪਾਵਾਂਗੇ। ਕਸਟਮਰ ਨਹੀਂ ਚਾਹੁੰਦਾ ਕਿ ਜ਼ਿਆਦਾ ਖੁੱਲੀ ਸਲਵਾਰ ਬਣਾਇਓ। ਠੀਕ ਹੈ, ਇਸ ਤਰ੍ਹਾਂ ਅਸੀਂ ਬਰ ਜੋੜ ਕੇ ਕੁੰਦੇ ਪਾਵਾਂਗੇ। ਇੱਥੋਂ ਅਸੀਂ ਲੈਂਥ ਲਵਾਂਗੇ, ਪੌਂਚੇ ਦੀ ਲੈਂਥ ਲਈ ਅਸੀਂ ਚੌਂਤੀ ਇੰਚ, ਕੁੰਦਿਆਂ ਦੀ ਲੈਂਥ ਵੀ ਲਵਾਂਗੇ ਚੌਂਤੀ ਇੰਚ। ਇੱਥੋਂ ਅਸੀਂ ਢਾਈ ਤੋਂ ਤਿੰਨ ਇੰਚ ਲੈ ਸਕਦੇ ਹਾਂ ਇਸ ਤਰ੍ਹਾਂ। ਇੱਥੋਂ ਅਸੀਂ ਆਸਣ ਲਵਾਂਗੇ ਗਿਆਰਾਂ ਇੰਚ। ਇੱਥੋਂ ਅਸੀਂ ਗਿਆਰਾਂ ਇੰਚ ਲਵਾਂਗੇ। ਜੇਕਰ ਤੁਸੀਂ ਬੈਲਟ ਚਾਰ ਇੰਚ ਪਾ ਰਹੇ ਹੋ ਤੁਸੀਂ ਗਿਆਰਾਂ ਇੰਚ ਲੈਣਾ, ਜੇ ਤੁਸੀਂ ਪੰਜ ਇੰਚ ਪਾ ਰਹੇ ਹੋ ਤਾਂ ਤੁਸੀਂ ਘੱਟ ਲੈ ਸਕਦੇ ਹੋ। ਠੀਕ ਹੈ, ਇੱਥੋਂ ਅਸੀਂ ਇਸ ਨੂੰ ਇਸ ਤਰ੍ਹਾਂ ਮਿਲਾ ਦਾਂਗੇ। ਇਸ ਦੀ ਕਟਿੰਗ ਕਰਦੇ ਹਾਂ। ਇਸ ਨੂੰ ਅਸੀਂ ਹੁਣ ਇੱਧਰ ਦੂਸਰੇ ਪੀਸ ਦੇ ਉੱਪਰ ਰੱਖਾਂਗੇ। ਇਸ ਤਰ੍ਹਾਂ ਤੁਸੀਂ ਪੀਸ ਦੀ ਸੈਟਿੰਗ ਕਰ ਲੈਣੀ ਹੈ। ਇਹ ਸਾਡੇ ਕੁੰਦਿਆਂ ਦੀ ਕਟਿੰਗ ਹੋ ਗਈ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਉੱਪਰ ਰੱਖ ਕੇ ਵੀ ਸਲਵਾਰ ਕੁੰਦੇ ਕੱਟ ਸਕਦੇ ਹੋ ਸਲਵਾਰ ਦੇ, ਦੂਸਰੀ ਤਰ੍ਹਾਂ ਵੀ ਨਿਸ਼ਾਨ ਲਾ ਕੇ ਕੱਟ ਸਕਦੇ ਹੋ। ਇੱਥੋਂ ਅਸੀਂ ਇਹ ਪੀਸ ਨੂੰ ਅਲੱਗ-ਅਲੱਗ ਕਰ ਦਾਂਗੇ ਕਿਉਂਕਿ ਬਰ ਜੋੜ ਕੇ ਅਸੀਂ ਕੁੰਦਿਆਂ ਦੀ ਕਟਿੰਗ ਕੀਤੀ ਹੈ, ਇੱਕ ਪੀਸ ਇਸ ਤਰ੍ਹਾਂ ਵਿੱਚ ਜੁੜਿਆ ਹੋਇਆ ਆਏਗਾ। ਹੁਣ ਕਰਦੇ ਹਾਂ ਬੈਲਟ ਦੀ ਕਟਿੰਗ। ਇਹ ਸਾਡੇ ਕੁੰਦੇ ਹੋ ਗਏ। ਬੈਲਟ ਸਾਨੂੰ ਚਾਹੀਦੀ ਹੈ ਵੀਹ ਇੰਚ। ਇਸ ਤਰ੍ਹਾਂ ਬਾਹਰ ਜੋੜ ਕੇ ਕੱਪੜੇ ਦਾ ਸਾਡਾ ਪੂਰਾ ਪੂਰਾ ਵੀਹ ਇੰਚ ਆਂਦਾ ਪਿਆ। ਇੱਧਰ ਨੂੰ ਅਸੀਂ ਰੱਖਾਂਗੇ ਸੱਤ ਇੰਚ। ਇਸ ਤਰ੍ਹਾਂ ਕਰ ਦਾਂਗੇ ਕਟਿੰਗ।
ਠੀਕ ਹੈ ਜੀ, ਸਾਡੇ ਸੂਟ ਦੀ ਕਟਿੰਗ ਹੋ ਗਈ। ਇਹ ਸਾਡੇ ਕੁੰਦੇ, ਇਹ ਸਾਡੇ ਪੌਂਚੇ, ਇਹ ਬੈਲਟ, ਇਹ ਕੁੰਦੇ ਦੀ ਪੌਂਚੇ ਦੀ ਸਿੱਧੀ ਸਾਈਡ ਹੈ। ਅਸੀਂ ਸਟਿਚਿੰਗ ਟਾਈਮ ਇਸ ਨੂੰ ਪੁੱਠਾ ਕਰਾਂਗੇ। ਠੀਕ ਹੈ ਜੀ, ਇਹ ਸਾਡੇ ਸੂਟ ਦੀ ਕਟਿੰਗ ਹੋ ਗਈ। ਇਹ ਹੈਗੀ ਸੀ ਆਲ ਓਵਰ ਸੂਟ ਦੀ ਕਟਿੰਗ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਓ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਜੇ ਕੋਈ ਕਟਿੰਗ ਦੇ ਵਿੱਚ ਕੋਈ ਵੀ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਠੀਕ ਹੈ ਜੀ, ਕੋਈ ਵੀ ਕਮੈਂਟ ਤੁਸੀਂ ਕਰਕੇ ਕੁਛ ਵੀ ਪੁੱਛਣਾ ਹੋਵੇ ਪੁੱਛ ਸਕਦੇ ਹੋ, ਅਸੀਂ ਰਿਪਲਾਈ ਜ਼ਰੂਰ ਕਰਾਂਗੇ। ਓਕੇ ਜੀ, thank you.